ਦੁਨੀਆ ਵਿੱਚ ਇਤਿਹਾਸ ਰਚਣ ਵਾਸਤੇ ਨਾ ਬੱਬਰਾ ਚਾਹੀਦਾ, ਜਿਗਰ ਚਾਹੀਦਾ, ਦਿਲ ਚਾਹੀਦਾ। ਹੜ੍ਹ ਆਏ ਨਾ ਪੰਜਾਬ ਦੇ ਵਿੱਚ ਤੇ ਬਹੁਤ ਮਦਦ ਹੋ ਰਹੀ ਆ ਕਲਾਕਾਰਾਂ ਵੱਲੋਂ, ਐਕਟਰਾਂ ਵੱਲੋਂ, ਖਿਡਾਰੀਆਂ ਵੱਲੋਂ, ਐਨ ਆਰ ਆਈ ਭਰਾਵਾਂ ਵੱਲੋਂ, ਵੱਖ-ਵੱਖ ਸੰਸਥਾ ਵੱਲੋਂ। ਅੱਜ ਆਹ ਵੀਡੀਓ ਤੁਹਾਡਾ ਸਿਰ ਝੁਕੇਗਾ ਸੁਣ ਕੇ ਕਿ ਅਮਰਿੰਦਰ ਗਿੱਲ ਇੱਕ ਐਕਟਰ ਆ, ਕਲਾਕਾਰ ਆ, ਕਿ ਜਿਹਦੇ ਗਾਣੇ ਅਸੀਂ ਬਹੁਤ ਚਿਰ ਤੋਂ ਸੁਣ ਰਹੇ ਹਾਂ, ਕਦੀ ਪਰਦੇਸੀਆਂ ਬਾਰੇ, ਕਦੀ ਕੋਈ ਦੁੱਖ, ਕਦੀ ਕੋਈ ਦੁੱਖ। ਅੱਜ ਭਾ ਨੇ ਸਾਰੇ ਦੁੱਖ ਤੋੜਤੇ ਆ। ਪੰਦਰਾਂ ਕਰੋੜ ਰੁਪਈਆ ਮੂੰਹ ਨਾ ਕਹਿ ਲੈਣਾ, ਬੋਰੀ ਨੋਟਾਂ ਦੀ ਭਰ ਜਾਂਦੀ ਆ। ਇਹਦੇ ਨਾਲ ਕਈ ਕਿੱਲੇ ਜ਼ਮੀਨ ਦੇ ਆ ਜਾਂਦੇ ਆ, ਵੱਡੀ ਕੋਠੀ ਬਣ ਜਾਂਦੀ, ਵੱਡੀ ਗੱਡੀ ਆ ਜਾਂਦੀ ਆ, ਬਹੁਤ ਕੁਝ ਹੋ ਜਾਂਦਾ ਵਾ। ਰਿਸ਼ਤੇਦਾਰਾਂ ਨੂੰ ਖੁਸ਼ ਕਰਨਾ ਤੇ ਕੱਲਾ ਕੱਲਾ ਮੋਬਾਈਲ ਵੰਡੇ ਨਾ ਤੇ ਰਿਸ਼ਤੇਦਾਰ ਪੈਰ ਫੜ ਲੈਣ। ਇਹ ਮੈਂ ਗੱਲ ਤਾਂ ਕਹਿਣ ਡਿਆ ਕਿ ਉਸ ਭਰਾ ਨੇ।